ਮੈਨੂੰ ਯਾਦ ਹੈ ਵੱਡੇ ਬਾਦਲ ਸਾਹਿਬ ਨੇ ਇੱਕ ਵਾਰ ਵੀ ਇਹ ਪ੍ਰੋਗਰਾਮ ਮਿਸ ਨਹੀਂ ਕੀਤਾ ਹਰ ਸਾਲ ਇੱਥੇ ਆਉਂਦੇ ਭਾਵੇਂ ਮੀਂਹ ਪਵੇ ਭਾਵੇਂ ਗੜੇ ਪੈਣ ਇੱਥੇ ਜ਼ਰੂਰ ਆਉਂਦੇ ਤੇ ਉਹਨਾਂ ਦੇ ਬਾਅਦ ਮੈਂ ਕੋਈ ਜ਼ਿੰਮਵਾਰੀ ਸੰਭਾਲ ਕੇ ਮੈਂ ਵੀ ਹਰ ਸਾਲ ਭਗਵਾਨ ਵਾਲਮੀਕੀ ਜੀ ਮਹਾਰਾਜ ਦੇ ਸ਼ੋਭਾ ਯਾਤਰਾ ਦੇ ਸਬੰਧ ਵਿੱਚ ਮੈਂ ਇੱਥੇ ਹਾਜ਼ਰ ਹੁਣਾ ਤੇ ਅੱਜ ਪ੍ਰਗਟ ਦਿਵਸ ਦੇ ਸਬੰਧ ਵਿੱਚ ਤੁਸੀਂ ਸ਼ੋਭਾ ਯਾਤਰਾ ਕਰਨੀ ਹੈ ਤੁਹਾਡਾ ਸਾਰਿਆਂ ਦਾ 10 ਲੱਖ ਲੱਖ ਵਧਾਈ ਪੰਜਾਬ ਆਪਣਾ ਘਰ ਹੈ ਜੇ ਆਪਾਂ ਘਰ ਠਗੜਾ ਹੋਊਗਾ ਵਧੂਗਾ ਸਾਨੂੰ ਆਪਾਂ ਟਰੱਕੀ ਕਰਾਂਗੇ ਅਫਸੋਸ ਇਸ ਗੱਲ ਦਾ ਹੈ ਕਿ ਕਈ ਹੈ ਜੀਆਂ ਸਰਕਾਰਾਂ ਆ ਜਾਂਦੀਆਂ ਜਿਹੜਾ ਇੱਥੇ ਇਸ ਪੰਜਾਬ ਨੂੰ ਆਪਣਾ ਘਰ ਨਹੀਂ ਸਮਝਦੀਆਂ ਉਹ ਇੱਥੇ ਰਾਜ ਕਰਨ ਵਾਸਤੇ ਆਉਂਦੇ ਆ। ਲੁੱਟਣ ਵਾਸਤੇ ਆਉਂਦੇ। ਮੁੱਖ ਮੰਤਰੀ ਉਹ ਚੰਗਾ ਜਿਹੜਾ ਆਪਣੇ ਆਪ ਨੂੰ ਮੁੱਖ ਮੰਤਰੀ ਨਾ ਸਮਝੇ ਸੇਵਾਦਾਰ ਸਮਝੇ। ਵੱਡੇ ਬਾਦਲ ਸਾਹਿਬ ਸੇਵਾਦਾਰ ਸਮਝ ਕੇ ਉਹ ਥਾਸੀ ਤੇ ਬੈਠਦੇ ਸੀ। ਤੁਸੀਂ ਦੇਖ ਲਓ ਅੱਜ ਪੰਜਾਬ ਵਿੱਚ ਕਿਤੇ ਵੀ ਚਲੇ ਜਾਓ ਵੱਡੇ ਬਾਦਲ ਸਾਹਿਬ ਦੀ ਨਿਸ਼ਾਨੀ ਹਰ ਘਰ ਚ ਕਿਤੇ ਨਾ ਕਿਤੇ ਹੋਊਗੀ ਇਹ ਗਰੀਬ ਦੀ ਬਾਫੜੀ ਜੇ ਗਰੀਬ ਦਾ ਸਾਥ ਦਿੱਤਾ ਤੇ ਉਹਨਾਂ ਦੀ ਮੁਸ਼ਕਲਾਂ ਹੱਲ ਕਰਨ ਦੀ ਕੋਸ਼ਿਸ਼ ਕੀਤੀ ਆਪਣੇ ਪੰਜਾਬ ਦਾ ਇਤਿਹਾਸ ਦੇਖ ਲਓ ਔਰ ਇਨਸਾਨੀ ਸਾ ਪ੍ਰਕਾਸ਼ ਸਿੰਘ ਬਾਦਲ ਭਾਵੇਂ ਆਟਾ ਦਾਲ ਸਕੀਮ ਸੀ ਭਾਵੇਂ ਸ਼ਗਨ ਸਕੀਮ ਸੀ ਭਾਵੇਂ ਪੈਨਸ਼ਨ ਸੀ ਭਾਵੇਂ ਐਸੀ ਭਾਈਚਾਰੇ ਦੀ ਮੁਫਤ ਪੜ੍ਹਾਈ ਦੀ ਸਕਾਲਰਸ਼ਿਪ ਸਕੀਮ ਸੀ 200 ਯੂਨਿ ਬਿਜਲੀ ਦੇ ਮਾਫ ਕਰਨ ਦੀ ਸਕੀਮ ਸੀ ਭਾਵੇਂ ਲੜਕੀਆਂ ਨੂੰ ਸਾਈਕਲ ਦੇ ਕੇ ਸਕੂਲ ਪੜ੍ਹਨ ਜਾਣ ਦੀ ਸਕੀਮ ਸੀ ਸਾਰੀਆਂ ਵੱਡੇ ਬਾਦਲ ਸਾਹਿਬ ਦੀਆਂ ਸਨ ਜਿਹੜੀਆਂ ਅੱਜ ਕਰ ਸਾਰੀਆਂ ਬੰਦ ਐ ਮੈਨੂੰ ਇਹ ਹੈਰਾਨ ਐ ਕਿਸੇ ਹੋਰ ਪਾਰਟੀ ਦੀ ਸਰਕਾਰ ਨੇ ਜਿੰਨੇ ਵਾਰ ਮੁੱਖ ਮੰਤਰੀ ਬਣੇ ਇੱਕ ਵੀ ਸਕੀਮ ਨਵੀਂ ਨਹੀਂ ਚਾਲੂ ਕੀਤੀ ਸਗੋਂ ਪੁਰਾਣੀਆਂ ਹੀ ਬੰਦ ਕੀਤੀਆਂ ਬਈ ਨੂੰ ਯਾਦ ਹੈ ਬਹੁਤ ਵੱਡਾ ਇੱਕ ਹੋਰ ਫੈਸਲਾ ਵੀ ਵੱਡੇ ਪਾਲ ਸਾਹਿਬ ਨੇ ਕੀਤਾ ਸੀ ਸਰਕਾਰੀ ਨੌਕਰੀਆਂ ਵਿੱਚ ਰੈਵੈਲੂਸ਼ਨ ਵੀ ਰੈਵੈਲੂਸ਼ਨ ਵਿੱਚ ਐਡਿਟਿਸ਼ਨ ਜਿਹੜੀ 12.5% ਬਾਲਣ ਕੀ ਸਮਾਜ ਵਾਸਤੇ ਕੀਤਾ ਜਿਹੜਾ ਸਰਕਾਰੀ ਵਕੀਲ ਕਰਕੇ ਦੇਖੋ ਐਜ ਕਿਤੇ ਤੇ ਇਹ ਸਭ ਤੋਂ ਵੱਡੀ ਸੇਵਾ ਸੀ ਜਿਹੜੇ ਵੱਡੇ ਪਾਲ ਸਾਹਿਬ ਨੇ ਆਪਣੇ ਝੋਲੀ ਪਾਈ ਉਹ ਭਗਵਾਨ ਬਾਲਕੀ ਜੀ ਦਾ ਤੀਰਸਥਾਨ ਬਣਾਉਂਦੇ ਮੈਂ ਵੀ ਉੰਦਾ ਸੀ ਵੱਡੇ ਬਾਗ ਸਾਹਿਬ ਨੇ ਕਿਹਾ ਮੈਂ ਖੱਬਸੋ ਖੂਬਸੂਰਤ ਦੀ ਰਸਤਾਨ ਬਣਾਉਣਾ ਹੈ ਪੈਸੇ ਦੀ ਕਮੀ ਨਹੀਂ ਹੈ 100 ਕਰੋੜ ਤੋਂ ਸ਼ੁਰੂ ਹੋਏ ਸੀ ਅਸੀਂ ਕਿ 100 ਕਰੋੜ ਲੱਗੂਗਾ ਮਨ ਲਾ 300 ਕਰੋੜ ਦੇ ਨੇੜੇ ਜਾ ਕੇ ਖਤਮ ਹੋਇਆ ਐ ਇੰਨੀ ਖੂਬਸੂਰਤ ਜਗਾ ਬਣਾਤੀ ਸੀ ਪਰ ਦੁੱਖ ਲੱਗਦਾ ਮੈਂ ਪਿੱਛੇ ਵੀ ਜਾ ਕੇ ਆਇਆ ਸਫਾਈ ਹੈ ਨਹੀਂ ਬੁੱਢੇ ਜਿਹੇ ਲਾਇਏ ਕੀ ਮੱਝ ਕੀ ਹੈ ਕੋਬਾਲੀ ਵਾਲੀ ਵਾਲਸੀ ਵੀ ਅੱਜ ਜਿੰਨੀਆਂ ਵੀ ਸਰਕਾਰਾਂ ਆਈਆਂ ਭਾਵੇਂ ਕਾਂਗਰਸੀ ਆ ਭਾ ਹੁਣ ਦਾ ਝਾੜੂ ਵਾਲੇ ਵੀ ਆ ਇਕੱਲਾ ਰਾਜ ਕਰਨ ਵਾਸਤੇ ਆਉਂਦੇ ਇੱਥੇ ਦਿਖਾਉਣ ਵਾਸਤੇ ਕਿ ਅਸੀਂ ਰਾਜੇ ਬਣ ਗਏ ਆ ਇਸ ਕਾ ਕੀ ਪਛਾਣੀਏ ਆਪਣੇ ਕੌਣ ਆ ਸ਼੍ਰੋਮਣੀ ਅਕਾਲੀ ਦਲ ਆਪਣੀ ਖੇਤਰੀ ਪਾਰਟੀ ਆ ਪੰਜਾਬ ਦੀ ਪਾਰਟੀ ਆ ਥੋਡੀ ਪਾਰਟੀ ਆ ਅਸੀਂ ਜਿਉਣਾ ਮਰਨਾ ਇੱਥੇ ਤੁਹਾਡੇ ਵਾਸਤੇ ਆ ਸਾਡਾ ਘਰ ਆ ਸਦਾ ਘਰ ਪੱਗੇ ਵਧੂਗਾ ਪਾਈ ਆਪਾਂ ਵਧਗੇ ਜੋ ਜਿਹੜੀ ਪਾਰਟੀ ਸੋਚ ਲੈ ਕੇ ਆਉਂਦੀ ਆਪਣਾ ਘਰ ਸਭ ਕਿਉਂਦੀ ਹੈ ਉਸੇ ਨੂੰ ਤਗੜਾ ਰੱਖੋਗੇ ਤਾਂ ਬਚੋਗੇ ਜੇ ਐਗੀਆਂ ਗੱਲਾਂ ਜਾ ਕੇ ਆਪਾਂ ਵੋਟਾਂ ਪਾ ਦਿੰਨੇ ਆ ਫਿਰ ਪੰਜ-ਪੰਜ ਸਾਲ ਜ਼ਿੰਦਗੀ ਦੇ ਖਰਾਬ ਹੋ ਜਾਂਦੇ 5 ਸਾਲ ਹੁਣ 10 ਸਾਲ ਖਰਾਬ ਹੋਵੇ ਦੇਖੋ ਜਿਓ ਵੱਡੇ ਪਾਸੇ ਮੁੱਖ ਮੰਤਰੀ ਸੀ ਡਵੈਲਪਮੈਂਟ ਹੋਈ ਲੁਧਿਆਣਾ ਦੇਖ ਲੋ ਸੜਕਾਂ ਦੇਖ ਲੋ ਬਿਜਲੀ ਦੇਖ ਲੋ 2 ਲੱਖ ਸਰਕਾਰੀ ਨੌਕਰੀਆਂ ਦਿੱਤੀਆਂ ਜੇ ਅਸੀਂ 2 ਲੱਖ ਸਰਕਾਰੀ ਤੇ ਮੈਨੂੰ ਲੱਗਾ ਸਫਾਈ ਕਰਨ ਚਾ ਲਈ ਸਭ ਤੋਂ ਪਹਿਲੇ ਉਹਨਾਂ ਨੇ ਪੱਕੇ ਕੀਤਾ ਸੀ ਉਹਨਾਂ ਤੇ ਆਨਸਾ ਮੈਨੂੰ ਬੱਸ ਸੀ ਕਿ ਹਲੇ ਵੀ ਕੋਈ ਬਰਹਿ ਗਿਆ ਜਿੰਨੇ 12 13 ਸੱਚ ਪ੍ਰਮਾਤਮਾ ਮੇਰ ਕਰੇ ਭਗਵਾਨ ਬਾਲਕੀ ਮਹਾਰਾਜ ਮੇਰ ਕਰ ਸਰਕਾਰ ਤੁਸੀਂ ਵਾਪਸ ਆਪਣੀ ਪਾਰਟੀ ਦੀ ਪੰਜਾਬ ਦੀ ਲੈ ਕੇ ਆ ਜਾਓ ਉਹ ਪਹਿਲੇ ਹੀ ਹਫ਼ਤੇ ਉਹਨਾਂ ਨੇ ਪੱਕੀ ਕਰਤਾ। ਬਾਕੀ ਬਹੁਤ ਕੰਮ ਕਰਨ ਵਾਲੇ ਐ। ਮੈਂ ਕੋਈ ਬੇਲਤੀ ਕਰਨਾ ਚਾਹਣਾ ਐ। ਐਤੀ ਥੱਪੇ ਸੱਜੇ ਨਾ ਦੇਖਿਓ। ਸਿੱਧੇ ਦੇਖਿਓ ਆਪਣੀ ਖੇਤੀ ਪਾਰਟੀ ਨੂੰ ਤਗੜਾ ਕਰੋ ਤਾਂ ਬਚਾਂਗੇ ਆਪਣੇ ਪੰਜਾਬ। ਤੇ ਭਾਈਚਾਰਕ ਸਾਂਝ ਪੰਜਾਬ ਦੀ ਜਿਹੜੀ ਸਭ ਤੋਂ ਵੱਡੀ ਤਾਕਤ ਐ ਭਾਈਚਾਰਕ ਸਾਂਝ ਹੀ ਐ। ਤੁਸੀਂ ਦੇਖਣਾ ਪੰਜਾਬ ਕਹਿ ਜਾ ਦੁਪਹਿਰ ਜਿੱਥੇ ਕਿ ਕਦੇ ਨਾ ਤੇ ਲੜਾਈ ਨਹੀਂ ਹੋਈ ਨਾ ਹਿੰਦੂ ਦੀ ਸਿੱਖ ਦੀ ਮੁਸਲਮਾਨ ਦੀ ਕਿਰਚਦੀ ਕਿਤੇ ਲੜਾਈ ਨਹੀਂ ਹੋਈ ਨਿਕਨੇ ਦੰਗੇ ਨਹੀਂ ਹੋਏ ਕਿਉਂਕਿ ਆ ਗੁਰੂਆਂ ਦੀ ਧਰਤੀ ਹੈ ਜਿੱਥੇ ਗੁਰੂਆਂ ਨੇ ਆਪਣਾ ਲਗਾਇਆ ਸਰਬੱਤ ਦੇ ਭਲੇ ਦੀ ਸੋਚ ਚਾਈ ਹੈ ਤੋਂ ਮੈਂ ਸਾਰੇ ਦਾ ਥੋੜਾ ਤਨਮਾਨ ਕਰਦਾ ਤੇ ਗਾਨ ਸਾਹਿਬ ਦੀ ਤੇ ਉਹਨਾਂ ਦੀ ਟੀਮ ਦਾ ਬਹੁਤ ਮਿਹਨਤੀ ਹੈ ਮੈਂ ਇਹਨਾਂ ਨੂੰ ਮੈਂਬਰ ਬਣਾਇਆ ਵਰਕਿੰਗ ਕਮੇਟੀ ਜਿਹੜੀ ਹੁੰਦੀ ਹੈ ਜਾਨ ਬੋਰਡ ਦੀ ਉਹ ਵਰਕਿੰਗ ਕਮੇਟੀ ਹੈ ਜੀ ਮੈਨੂੰ ਲਾ ਸਕਦੀ ਹੈ ਇੰਨੀ ਤਾਕਤ ਹੈ ਜੀ ਦਤਗਾਂ ਦਾ ਕੋਲੇ ਜਿੰਦਾ ਕੌਣ ਹੈ ਸੋ ਕੋਈ ਗੱਲ ਨਹੀਂ ਅਸੀਂ ਇਹਨਾਂ ਦਾ ਪੂਰਾ ਧਿਆਨ ਮੇਰੇ ਪਰਿਵਾਰ ਮੰਗੂ ਹੈ ਪਰ ਧਿਆਨ ਰੱਖਿਓ ਵੱਡੇ ਬਾਦਲ ਸਾਹਿਬ ਨੇ ਪਰਿਵਾਰ ਮੰਗੂ ਬਣਾਇਆ ਜੋ ਭੱਜ ਭੁੱਜ ਕੇ ਦੇ ਸਾਰੇ ਦੇਖੋ ਜਿੰਨਾ ਬਾਦਲ ਸਾਹਿਬ ਨੇ ਪਿਆਰ ਕੀਤਾ ਦਿੱਤਾ ਮੈਨੂੰ ਲੱਗਦਾ ਇਹ ਉਹ ਵੀ ਮਿਸਾਲ ਹੈ